ਆ ਗਏ ਸਾਡੇ ਪਿੰਡ। ਠੀਕ ਆ।
ਉਹ ਨਿੰਦਰ, ਮੇਰੀ ਗੱਲ ਮੰਨ, ਉਰੇ ਆ।
ਤੇ
ਇੱਧਰ ਨਹੀਂ ਆਉਣਾ ਕੋਈ।
ਇੱਧਰ ਦੇਖੋ, ਮੈਂ ਕਿਹਾ ਚੜ ਕੇ ਦੇਖਦੇ ਇੱਧਰ।
ਨਿਆਣੇ ਚੱਕਣੇ ਵਾਲੇ।
ਮੈਂ ਕਿਹਾ ਸਾਰਾ ਫੋਨ
ਉਹ ਤਾਂ ਏਦਾਂ ਕਰੋ,
ਹਾਂਜੀ,
ਜਾਂਦੇ ਆ ਇੱਕ ਵਾਰ ਨਿਗਾਹ ਮਾਰ ਲਈ।
ਏਦਾਂ ਕਰੋ, ਐਸ ਬਗੜ ਦੀ ਨਿਗਾਹ ਮਾਰੋ।
ਮਾਰਦੇ ਆ ਕੋਠੇ ਤੇ ਚੜ ਚੁੜ ਕੇ ਨਿਗਾਹ ਬਸ।
ਇੱਧਰ ਪਜਾ।
ਹੋਰ ਜੀ ਕਿੱਦਾਂ?
ਵਧੀਆ ਵਧੀਆ, ਇੱਧਰ ਪਜਾ ਆ, ਪਜਾ ਆ ਇੱਧਰ।
ਕਿੱਧਰ?
ਕੁੰਡਾ ਕੜਾ ਕੁੰਡਾ ਨਹੀਂ ਖੜਕਿਆ।
ਉਹ ਇੱਕ ਦਿਨ ਪਰਸੋਂ ਚੌਥ ਖੜ ਗਿਆ ਭਰਾਵਾ।
ਉਹ ਉੱਧਰ ਵੀ ਆ ਗਏ ਸੱਤ ਕੁ ਵਜੇ ਨਿਆਣੇ ਕੁੜੀ ਦੇ ਮਗਰ ਆ ਗਏ ਗਰਿਆ ਤੋਂ।
ਹੂੰ ਹੂੰ
ਉਹ ਭਰਾਵਾ ਉਹ ਚੱਕ ਕੇ ਲੈ ਕੇ ਚਲੇ, ਬਚਾਅ ਹੋ ਗਿਆ।
ਤੂੰ ਆ ਜਿਹੜਾ ਕੰਮ ਕਰਦੇ ਉਹ ਪਹਿਲਾਂ ਕਰੋ।
ਆਹੋ, ਉਹ ਵੀ ਨਿਆਣੇ ਚੱਕਣ ਆਏ ਸੀ,
ਬੈਟਰੀ ਲੈ।
ਤੂੰ ਐਵੇਂ ਨਾ ਜਾਈ।
ਉਹ ਸ਼ੂ ਲੈ ਕੇ ਘਰੇ ਵੜਦੇ ਸਾਲੇ।
ਚੱਲਣਾ ਥੋੜੀ ਆ।
ਅੰਦਰ ਧਿਆਨ ਨਾ ਓਏ,
ਇੰਦਰ ਸੱਸਰ ਬਹੁਤ ਹੈ ਇੱਧਰ।
ਅੰਦਰ ਥੋੜੀ ਬਣ ਲੱਗਾ ਮੈਂ।
ਦਿਸਿਆ ਕੋਈ?
ਆ ਲੈ ਬੈਟਰੀ ਲੈ ਲਾ।
ਆ ਬੈਟਰੀ ਲੈ, ਵੱਡੀ ਲੈ।
ਬੈਟਰੀ ਲਿਆ ਫੜਾਓ, ਆ ਫੜਾਓ।
ਆਹੋ ਦੇਖ, ਦਿਸਿਆ ਕੋਈ ਉਧਰ?
ਆ ਵੀ ਫੜਾ ਬਾਬਾ,
ਉਹ ਤਾਰਾ ਸਾਲਿਆ ਇੱਥੇ
ਆ ਲੈ।
ਪੈਪ ਜਿਹਾ ਫੜਾ ਦੇ।
ਅੱਛਾ, ਸਾਲਾ ਦਾ ਕਿਰਪਾਨ ਕਿਰਪੂਨ ਲੈ ਕੇ ਆਈ ਦੀ ਹੁੰਦੀ ਇੱਦਾਂ ਦੇ
ਉੱਪਰ ਵੀ ਨਾ ਜਿਹੜੀ ਉੱਪਰ ਦੂਜਾ
ਉੱਪਰ ਕੀ ਹੈ?
ਕੰਮ ਨੂੰ।
ਪੱਕਾ ਮਾਮਾ।
ਧਿਆਨ ਨਾਲ, ਮੈਂ ਕਿਹਾ ਉੱਪਰ ਇੱਕ ਸਾਈਡ
ਆਹੋ,
ਉਹ ਜਾ ਭਰਾਵਾ ਕਿਰਪਾਨ ਲੈ ਗਈ।
ਨਹੀਂ, ਪੱਕਾ ਉੱਪਰੋਂ।
ਪੈਰ ਪੂਰ ਦੇਖ ਲੈ, ਛਵੇ ਹੋਣੇ ਆ ਮਾੜੇ ਮੋਟੇ।
ਹੂੰ ਕਰ ਇੱਥੇ ਜਪਣੇ ਆ ਉਹ ਜਾਗਦੇ ਬੈਠੇ ਨਹੀਂ ਭੈਣ ਜਬਾ ਅੰਦਰ।
ਮਿੱਟੀ ਦਾ ਆ, ਮਿੱਟੀ ਦਾ ਆ।
ਜਾ ਬਾਬਾ।
ਨਹੀਂ, ਮਿੱਟੀ ਦਾ ਨਹੀਂ।
ਉਹ ਮੈਂ ਸਾਰੇ ਦੇਖ ਕੇ ਆਇਆ ਉਹਨਾਂ ਨੂੰ ਉਹ ਰੋਹਿਤ, ਉਹ
ਹਾਂ,
ਉਹ ਤਾਂ ਠੁੱਕੀ ਜੇ ਯਾਰ, ਉਦਾਂ ਵੀ ਚੱਲਦੀ ਭੁਲੇਖੇ ਨਾਲ ਰਹਿ ਸਕਦੀ ਆ।
ਕੌਣ ਹੈ ਦੂਜਾ?
ਉਹ ਕੋਠੇ ਦੇ ਵੀ ਉਧਰ ਚੜੇ ਹੋ ਆ। ਨਿੰਦਰ ਓਏ, ਉਹ ਕੌਣ ਆ?
ਯਾਰ ਅਗਲਾ ਉਹ ਬੁੱਢੀ ਜਦੋਂ ਉੱਧਰ ਨੂੰ ਜਾਊਂਗਾ ਪਤਾ ਨਾ ਲੱਗੂਗਾ, ਪਹਿਲਾਂ ਛਲਾਂਗ ਮਾਰੂੰਗਾ ਥੱਲੇ ਆ।
ਆ ਭਾਈ
ਮੈਂ ਇਹ ਕੰਮ ਤੇ ਇੱਥੇ ਛਲਾਂਗ ਮਾਰਨਾ ਚੰਗਾ ਕੜਕਾ ਹੋ ਜਾਣਾ ਉਹਦਾ।
ਇੱਥੇ ਹੈ ਨਹੀਂ ਕੋਈ ਵੀ, ਇੱਥੇ ਕੋਠੇ ਤੇ ਅਸੀਂ ਉਹਦੇ ਖੜ ਕੇ ਜਦੋਂ ਨਾ
ਕੌਣ ਉਹ ਆਇਆ ਅੰਦਰ? ਹੈ ਨਹੀਂ ਗਾ ਯਾਰ, ਇੱਧਰ ਆਜਾ।
ਤੈਨੂੰ ਕਿਹਾ ਮੈਂ ਹੈ ਨੀ ਉੱਧਰ ਜਾਣਾ ਪੈਣਾ, ਮੈਂ ਕਿਹਾ ਜਾਣਾ ਤਾਂ ਆ ਗਲੀ
ਉਹ ਤਾਂ ਨਿਕਲ ਗਿਆ ਹੁਣ ਜੇ ਉਧਰ ਕੀ ਜਾਣਾ ਬਸ।
ਉਧਰ
ਉਹ ਭਰਾਵਾ ਉਧਰੋਂ ਵੀ ਹੋ ਗਿਆ ਯਾਰ, ਰਿਕਾਰਡਿੰਗਾਂ ਪਾ ਰਹੇ ਉਧਰੋਂ ਲੋਕ ਉਧਰਲੀ ਸਾਈਡ ਵੱਲੋਂ।
ਹਾਂ ਹਾਂ,
ਆਹ ਦੇ ਮੇਰੇ ਤੋਂ ਤਾਂ ਉਧਰ ਤੇ ਦੂਜੇ ਨਾ ਕਹਿੰਦੇ ਬੰਦੇ ਆ ਗਏ ਕੁੜੀ ਦੇ ਮਗਰ।
ਉਧਰ ਵੀ ਉਹ ਤਾਂ ਉਹ ਦੂਜੇ ਆਏ ਦੁਪਹਿਰ ਦੇ ਆ, ਪਤਾ ਨਹੀਂ।
ਤੇ ਉਹ ਦੁਪਹਿਰ ਦੀਆਂ ਹੁਣ ਦੀ ਵੀ ਆ, ਹੁਣ ਕਹਿੰਦੇ ਉਧਰ ਕੁੜੀ ਘਰੋਂ ਚੱਕ ਕੇ ਲੈ ਕੇ ਚੱਲੇ ਸੀ।
ਹਾਂ,
ਆਹ ਦੇ ਪਿੰਡ ਵੱਲੋਂ ਰਿਕਾਰਡਿੰਗਾਂ ਪੈ ਰਹੀਆਂ ਦੀ। ਕੌਣ ਕੌਣ ਕਹਿੰਦਾ ਕੌਣ ਸੀ ਬ్రో? ਠੀਕ ਆ, ਤੇ ਪਿੰਡ ਵੱਲੋਂ ਰਿਕਾਰਡਿੰਗ ਆ ਪੈ ਰਹੀਆਂ ਆ, ਰੁੜਕਾ ਪਿੰਡ ਖੁਰਦ ਉਧਰਲੀ ਸਾਈਡ ਤੋਂ।
ਆਹੋ ਅਸੀਂ ਸੁਣਦੇ ਹਾਂ।
ਹਾਂ, ਆ ਜਾ ਬਾਬਾ।
ਦੇਖ ਲੈਂਦੇ ਵੀ ਕਿਸੇ ਨੂੰ ਕਰਨਾ ਕੀ ਪਤਾ ਹੁੰਦਾ ਬਾਅਦ ਚ ਫੇਰ ਵਾਲਾ ਪੈ ਜੂ ਇੱਥੇ।
ਉਹ ਹੁਣ ਹੀ ਉਹ ਤਾਂ ਯਾਰ ਭਾਜੀ ਉਹਦਾ ਉਦੋਂ ਹੀ ਪਤਾ ਨਹੀਂ ਕਿੱਧਰ ਨੂੰ ਗਾਇਬ ਹੋ ਜਾਂਦੇ ਆ। ਇੱਦਾਂ ਨਹੀਂ ਕੋਈ ਉਹਦਾ ਕਦੇ ਚੱਕਣ ਲੱਗੇ ਫੜ ਹੋ ਜਵੇ ਫੇਰ
ਦੇਖੀ ਖਿਆਲ ਨਾਲ ਉਹ ਇੱਟਾਂ ਉੱਪਰਲੀ ਉਦਾਂ ਹੀ ਆ।
ਔਖਾ ਹੀ ਆ ਯਾਰ, ਆਹ ਤਾਂ ਨਵਾਂ ਹੀ ਮਾਹੌਲ ਹੋ ਗਿਆ।
ਹਲੋ ਫੜੋ ਟੋਰਚ।
ਹੁਣ ਤਾਂ ਨਵਾਂ ਹੋਇਆ ਇਹ।
ਹਾਂ
ਇਹਨੂੰ ਚਾਰ ਟੋਰਚ ਕਰਿਆ ਕਰੋ।
ਚਾਰਜ ਹੋਈ ਹੋਈ ਤਾਂ ਹੈਗੀ ਕਿ ਬੰਦ ਹੋਈ ਆ? ਨਹੀਂ, ਸਹੀ ਆ ਨਾ ਤਾਂ ਲੈ ਤਾਂ।
ਵਾਇਆ ਉਧਰ ਵੀ ਦੇਖ ਲਈਏ, ਇੱਥੇ ਕੀ ਕੱਚੂ ਕੱਚੂ ਕਰੀ ਜਾਂਦਾ।
ਹੈ ਨਹੀਂ ਇਹਦੀ ਬੈਟਰੀ।
ਉਹ ਫਿਰਦੇ ਉਹ ਸਾਰੇ ਕੋਠੇ ਤੇ ਫਿਰ ਲੱਗੇ ਉੱਧਰ।
ਆਹੋ, ਉਹ ਕੌਣ ਹੈ?
ਸਾਰੇ ਉਧਰੋਂ ਮੈਂ ਵੀ ਦੇਖ ਕੇ ਆਇਆ, ਉੱਧਰ ਵੀ ਦੇਖ ਕੇ ਆਇਆ ਮੈਂ।
ਰੋਹਿਤ ਹੋਣੀ। ਚੱਲ ਚਲੀਏ, ਆ ਜਾ।
ਹੁਣ ਤੇਰੇ ਸਾਹਮਣੇ ਹੀ ਕੰਧਾਂ ਕੁੰਧਾਂ ਚੜ ਕੇ ਮੈਂ ਕਿਹਾ ਦੇਖਾਂ।
ਕੀ ਕਰਦੇ ਜੀ ਕੁੰਡਾ?
ਆਪਣੇ ਵੀ ਉਧਰ ਥਾਂ ਦਾ ਅੰਦਰਲਾ ਗੇਟ ਖੁੱਲ੍ਹਾ ਹੀ ਆ ਸਾਲਾ।
ਆਹੋ, ਨਹੀਂ ਕਰਦੇ ਕੀ ਸੀ ਆ ਕੇ ਕੁੰਡਾ ਨਾ ਐਵੇਂ ਫਿਰ ਰੌਲਾ ਕੀ?
ਮੈਨੂੰ ਕੀ ਪਤਾ, ਮੈਂ ਕਿਹੜਾ ਫੋਨ ਫੋਨ ਲਾ ਕੇ ਪੁੱਛਿਆ ਉਹਨਾਂ ਨੂੰ। ਮੈਨੂੰ ਦੱਸਿਆ ਨਹੀਂ ਬਾਬਾ, ਮੈਂ ਮੈਨੂੰ ਫੋਨ ਨਹੀਂ ਕੀਤਾ ਉਹਨਾਂ ਨੇ ਵੀ ਕੀ ਕਰਨ ਆਏ ਸੀ।
ਹਾਂ ਸਹੀ ਆ, ਉਹਨਾਂ ਨੂੰ ਪੁੱਛੋ ਕਿਸੇ ਨੂੰ। ਫੋਨ ਨਹੀਂ ਕੀਤਾ ਕਹਿੰਦਾ।
ਆਨਲਾਈਨ ਚੈੱਕ ਕਰ ਲਓ।
ਬੁੜੀਆਂ ਦੇ ਅੜਿੱਕੇ ਚੜ੍ਹਦੇ ਨਹੀਂ, ਆਪੇ ਕੁੱਟ ਦੇਣਾ।
ਆਨਲਾਈਨ ਚੈੱਕ ਕਰ ਲਓ।
ਨਹੀਂ, ਪੈਰਾਂ ਦੀ
ਕਿੱਥੇ?
ਸਕੈਨ ਕਰਕੇ ਦੇਖੋ।
ਆ ਜਾਓ, ਉਹ ਇੱਥੇ ਹੋਣਾ ਅੰਦਰ, ਇੱਥੇ ਕਿਤੇ ਹੋਣਾ, ਆ ਜਾ। ਆਹੋ, ਉਹ ਕਿੱਧਰ ਹੀ ਚੜ ਹੁੰਦਾ? ਇੱਧਰੋਂ ਕਿੱਧਰ? ਉਹ ਕਿੱਧਰੋਂ ਚੜ ਹੁੰਦਾ?
ਹਰ ਵੇ ਇੱਧਰ ਬਣਾ।
ਅੱਛਾ, ਕਰਕੇ ਗਏ ਹਨਾ, ਪੈਰ ਪੂਰ ਤਾਂ ਛਪੇ ਉਹ ਉੱਧਰ।
ਆ ਰੇ
ਹਾਂ।
ਇਹ ਕਿੱਧਰ ਆ?
ਆਹ ਤੇ ਆ ਵੀ ਪੈਰ ਛਪੇ ਹੋ, ਇੱਧਰ ਜੀ ਭੱਜੇ ਹਨਾ।
ਹਾਂ ਰੇ।
ਆ ਆ ਪਿੰਦੋ, ਇਹ ਆ ਆ ਦੇ ਲੱਗੇ ਬੂ, ਆਹ ਪੈਰ ਆਹ ਲੱਗੇ, ਬਾਕੀ ਤਾਂ ਬਾਬੇ ਦਾ ਉਧਰ ਦੀ ਗਿਆ।
ਹਾਂ, ਆਹੋ,
ਆਹ ਲੱਗੇ ਆ ਪੈਰ ਆਹ ਦੇ, ਆਹ ਜਿਹੜੇ ਆਹ ਆ, ਆਹ ਆਹ ਦੇ ਪਲੇਟ ਦੇ।
ਹਾਂ ਸਹੀ ਆ। ਤੁਸੀਂ ਨਾ ਚੜੋ ਹਨਾ, ਤੁਸੀਂ ਉਹਨਾਂ ਨੂੰ ਸੱਦੋ, ਪੁਲਿਸ ਵਾਲਿਆਂ ਨੂੰ ਫੋਨ ਕਰੋ ਉਹਨਾਂ ਨੂੰ, ਤੁਸੀਂ ਆਪ ਨਾ ਚੜੋ, ਪ੍ਰੂਫ ਨਾ ਤੁਸੀਂ ਖਤਮ ਕਰੋ। ਆਜੋ।
ਆਪੇ ਨੇ ਕਰਨੀ ਆਪ ਹੀ ਕਰਨੀ ਪੈਣੀ ਹੈ।
ਦੇਖੋ ਬੰਦੇ ਨਹੀਂ ਥਾਣੇ ਦੱਸਿਆ ਉੱਦਾਂ ਭਾਜੀ?
ਆਪਾਂ ਜਦੋਂ ਦੇਖਿਆ ਨਹੀਂ, ਪਤਾ ਨਹੀਂ ਦੱਸਣਾ ਕਿੱਥੇ
ਆਹੋ, ਇਹ ਵੀ ਗੱਲ ਠੀਕ ਹੈ। ਨਹੀਂ, ਉਹ ਤਾਂ ਕਹਿੰਦੇ ਦੇਖਿਆ ਆ, ਕਿ ਉਹਨੇ ਦੇਖਿਆ?
ਹਨਾ। ਨਹੀਂ ਨਹੀਂ, ਬੰਦਾ ਨਹੀਂ ਦੇਖਿਆ ਕਿਸੇ ਨੇ।
ਥਾਣੇ ਦੱਸ ਤਾਂ ਫੇਰ ਆਪਾਂ ਜਿੱਦਾਂ ਕਹਿਣਾ ਮਤਲਬ
ਹਾਂ
ਜਾਂ ਤਾਂ ਹੁੰਦਾ ਵੀ ਕੋਈ ਵਾਰਦਾਤ ਕੀਤੀ ਜਾਂ ਕੋਈ ਲੜਾਈ ਝਗੜਾ, ਫੇਰ ਤਾਂ ਕਵਾਂਗੇ।
ਹਾਂ, ਸਹੀ ਆ। ਹਾਂ,
ਐਵੀਡੈਂਸ ਵੀ ਚਾਹੀਦਾ ਉਹਨਾਂ ਨੂੰ ਨਾ ਵੀ ਕਿਸੇ ਨੇ ਦੇਖਿਆ। ਆਪਣੇ ਕੋਲ ਐਵੀਡੈਂਸ ਤਾਂ ਕੋਈ ਵੀ ਨਹੀਂ ਹੈਗਾ।
ਸਹੀ ਆ। ਹੂੰ,
ਆਪੇ ਮੁੱਦਾ ਛੱਡ ਦੇਣਾ ਸਾਨੂੰ।
ਸਹੀ ਆ।
ਮਤਲਬ ਆਹ
ਉਹ ਪਹਿਰੇ ਵਾਲਾ ਕਿਹੜਾ ਆਉਂਦਾ? ਉਹ ਪੰਜਾਹ ਰੁਪਈਏ ਲੈ ਕੇ ਚੱਲ ਜਾਂਦੇ ਬਸ।
ਕਰੂੰਗਾ ਵੀ
ਆਹੋ,
ਚਲੋ ਆ ਜਾਓ।
ਚਲੋ।
ਦੇਖ ਤਾਂ ਆਏ ਆ ਸਾਰੇ ਪਾਸੇ।
ਆ ਗੁੰਗੇ ਨੂੰ ਬਿਠਾ ਦਿਓ ਇੱਥੇ। ਤੇ ਤੋਂ ਕੋ ਹੋਇਆ ਨਹੀਂ ਆ ਘਰੇ ਦਾ ਤਾਂ ਇਹ ਤੋਂ ਬੜਾ ਲੜ ਹੁੰਦਾ।
ਉੱਥੋਂ ਲੈਟ ਬੱਜੀ ਆ, ਮੈਂ ਆਪ ਦੇਖਿਆ ਭਾਈ।
ਮੇਰੀ ਗੱਲ ਸੁਣ,
ਹਾਂ, ਸਹੀ ਆ, ਇੱਥੋਂ ਛਲਾਂਗ ਮਾਰੀ, ਸਹੀ।
ਦਰਵਾਜ਼ੇ ਮੂਹਰੇ ਬੈਠਾ ਰਿਹਾ, ਦਰਵਾਜ਼ਾ ਵੀ
ਪੈਸੇ ਪਾਉਣ ਦੀ ਲੋੜ ਨਹੀਂ ਹੁੰਦੀ।
ਹਾਂ, ਸਹੀ ਆ,
ਐਂ ਹਿੱਲਣ ਲੱਗ ਪਿਆ।
ਉਹ ਨਹੀਂ ਹੁੰਦੀ, ਉਹਦਾ ਤੁਸੀਂ ਜੇ ਨੈਟ ਤੇ ਚਲਾਉਣਾ ਤਾਂ ਐਸ ਐਮ ਚਾਹੀਦੀ। ਉਹ ਚ ਰਿਕਾਰਡਿੰਗ ਤਾਂ ਉਹਦੇ ਹੋਈ ਨਾ ਇੱਕ ਮਹੀਨੇ ਦੀ, ਉਹਦਾ ਪਾਸਵਰਡ ਪਤਾ ਹੋਣਾ ਚਾਹੀਦਾ।
ਸਹੀ ਆ। ਆਜੋ ਭਾਜੀ, ਆਜੋ।
ਨਹੀਂ, ਤੁਸੀਂ ਦੱਸੋ ਨਾ ਕਿੰਨਾ ਕੋਟ ਆ ਤੁਹਾਡਾ?
ਉਹ ਭਰਾਵਾ ਉੱਧਰ ਵੀ ਘੁੰਮਦੇ ਸੀ, ਉੱਧਰ ਇਹ ਸੱਤ ਕੁ ਵਜੇ ਕੁੜੀ ਚੱਕ ਕੇ ਲੈ ਕੇ ਚੱਲੇ ਸੀ।
ਕਿੱਧਰ? ਕਿਹੜੀ?
ਉਹ ਬਾਬਾ ਵੀਰ ਸਿੰਘ ਦਾ। ਆਹੋ,
ਦੂਏ ਨਾਂ ਕੀ ਆ ਪਿੰਦਰ? ਕਿਹਦੀ ਕੁੜੀ? ਕਿਹੜੀ ਕੁੜੀ?
ਓਏ ਉਹ ਕੁੜੀਆਂ ਉੱਧਰ ਚੱਕ ਕੇ, ਅੱਜ ਦੋ ਕੁੜੀਆਂ ਚੱਕ ਹੋਣ ਲੱਗੀਆਂ ਸੀ, ਬਚਾਅ ਹੋ ਗਿਆ। ਆਹੋ, ਉਹ ਗੂੰਗੀ ਦੀ ਕੁੜੀ ਨੂੰ ਕਹਿ ਤੇਰਾ ਘਰੇ ਬੈਠਿਆ ਕਰ।
ਉਹ ਕੰਜਰੀ ਨਹੀਂ ਕਹਿੰਦੀ ਸੀ ਟੇਕ ਕੇ।
ਆਹੋ, ਗੂੰਗੀ।
ਨਿਆਣੇ ਵੀ ਚੱਕਦੇ ਆ ਹੁਣ।
ਆਹੋ, ਉੱਧਰ ਚੱਕ ਕੇ ਲੈ ਕੇ ਚੱਲੇ ਸੀ ਬਾਬਾ ਵੀਰ ਸਿੰਘ ਵੱਲੋਂ।
ਤੁਸੀਂ ਲਾਵੋ ਅੱਜ ਪਹਿਰਾ।
ਤੁਸੀਂ ਕੀ ਕੀਤਾ ਹੁਣ? ਕੀਤਾ ਭਾਈ ਉਹ ਪੁਲਿਸ ਵਾਲਿਆਂ ਵਾਲਾ ਆਪਰੇਸ਼ਨ?
ਅਸੀਂ ਬਸ ਦੇਖ ਰਹੇ ਆ ਵੀ ਉਹ ਕਿੱਥੇ ਜਾ ਸਕਦਾ।
ਸਹੀ ਆ, ਲੋਕ ਬਾਹਲੇ ਇਕੱਠੇ ਹੋ ਗਏ ਡਾਂਗਾ ਡੂੰਗਾ ਲੈ ਕੇ, ਠੀਕ ਆ, ਤੇ ਰੌਲਾ ਰੂਲਾ ਕਾਫੀ ਪੈ ਗਿਆ ਸੀ।
ਉਹ ਉਹ ਰਾਤ ਨੂੰ ਦਿਨੇ ਸੌਂ ਲੈਂਦੇ ਆ।
ਸਹੀ ਆ।
ਲੈ, ਰਾਤ ਨੂੰ ਨਹੀਂ ਸੌਂਦੇ ਉਹ।
ਦਿਨੇ ਚਾਹ ਤੇ ਲੱਗੇ ਹੁੰਦੇ ਆ।
ਤੁਹਾਡੇ ਫੋਨ ਤੇ ਆ ਲਏ।
ਚਲੋ।
ਜਿਹਨੇ ਉਹਨਾਂ ਗੱਲ ਨਾਲ ਹੁੰਦੇ ਆ। ਮੈਂ ਫਿਰ ਮੈਸੇਜ ਕੀਤਾ ਕਿਸੇ ਨੇ।
ਆਇਆ ਤਾਂ ਛੱਡੋ, ਗਿਆ ਕਿੱਧਰ ਸੀ? ਆਇਆ ਤਾਂ ਛੱਡੋ।